ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ Surinder Dhilwan.
ਅੰਦਰ ਹੈ, ਮਿਲ ਲਓ।
ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ ਤੇ ਅੱਜ ਦੀ ਆਪਣੀ ਇਹ ਵੀਡੀਓ ਬਹੁਤ ਹੀ ਗੰਭੀਰ ਮੁੱਦੇ ਤੇ ਬਣੀ ਹੋਈ ਆ।
ਉਹ ਤੂੰ ਆਪਦਾ ਬੰਦਾ ਛੋਟੇ, ਉਹ ਕੋਈ ਗੱਲ ਨਹੀਂ, ਫਿਕਰ ਨਾ ਕਰ।
ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਹੈ ਕਿ ਕਿਵੇਂ ਪੁਲਿਸ, ਸਮਗਲਰ ਤੇ ਸਿਆਸਤਦਾਨਾਂ ਦੀ ਤਿੱਕੜੀ ਮਿਲ ਕੇ ਨੌਜਵਾਨਾਂ ਦੀਆਂ ਨਸਾਂ ਤੱਕ ਚਿੱਟਾ ਪਹੁੰਚਾਉਂਦੇ ਆ।
ਉਹ ਕੋਈ ਗੱਲ ਨਹੀਂ, ਫਿਕਰ ਨਾ ਕਰ, ਮੈਂ ਸਾਰਾ ਪ੍ਰਬੰਧ ਕਰ ਅੱਧਾ ਕੁ ਤਾਂ ਹੋ ਗਿਆ, ਕੋਈ ਗੱਲ ਨਹੀਂ, ਅੱਧਾ ਹੋ ਉਹ ਕੋਈ ਗੱਲ ਨੀ।
ਸੋ ਆਓ ਦੇਖਦੇ ਹਾਂ ਵੀਡੀਓ।
ਠੀਕ ਹੈ, ਠੀਕ। ਹਾਂਜੀ ਸਰਪੰਚ ਸਾਹਿਬ, ਕਿਵੇਂ ਆਉਣੇ ਬਾਈ?
ਉਹ ਤੜਕੇ ਤੜਕੇ ਤੁਹਾਡੀ ਗਾਰਤ ਬੰਦਾ ਚੱਕ ਲਈ ਸਾਡਾ।
ਬੰਦਾ? ਕਿਹੜਾ ਬੰਦਾ? ਕਿਹੜਾ ਬੰਦਾ ਤੁਹਾਡਾ?
ਮੁੰਸ਼ੀ ਸਾਹਿਬ ਨੂੰ ਪੁੱਛੋ ਜੀ ਤੁਸੀਂ।
ਆ ਮੁੰਸ਼ੀ।
ਹਾਂਜੀ ਸਰ।
ਆ ਯਾਰ, ਕਿਹੜਾ ਬੰਦਾ ਇਹਨਾਂ ਦਾ?
ਜੀ ਜਨਾਬ।
ਆ ਕਿਹੜਾ ਬੰਦਾ ਇਹਨਾਂ ਦਾ ਜਿਹੜਾ ਚੱਕ ਕੇ ਲਿਆਂਦਾ ਵੀ ਸਰਪੰਚ ਸਾਹਿਬ?
ਗੁਰਨਾਮ ਸਿੰਘ ਜੀ, ਗੁਰਨਾਮ ਸਿੰਘ ਚਿੱਟੇ ਨਾਲ ਤਸਕਰੀ 'ਚ ਫੜਿਆ ਜੀ।
ਹੈਂ? ਅੱਛਾ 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 ਅੱਛਾ, ਉਹ ਉਹ ਤਾਂ ਯਾਰ ਬੜਾ ਮਾੜਾ ਬੰਦਾ ਹੈ। ਹੁਣ ਇਹਦਾ ਸਰਪੰਚ ਸਾਹਿਬ ਤੁਹਾਡਾ ਸਾਰਾ ਪਿੰਡ ਚਿੱਟੇ ਤੇ ਲਾ ਛੱਡਿਆ।
ਨਾ ਨਾ ਐਸਐਚਓ ਸਾਹਿਬ, ਉਹ ਤਾਂ ਇੰਨਾ ਇਮਾਨਦਾਰ ਤੇ ਇੰਨਾ ਮਿਹਨਤੀ ਬੰਦਾ, ਸਾਰਾ ਪਿੰਡ ਉਹਦੀਆਂ ਗਵਾਹੀਆਂ ਪਾਉਂਦਾ। ਦੇਖੋ, ਚਿੱਟਾ ਕੌਣ ਵੇਚਦਾ ਪਿੰਡ 'ਚ ਤੁਹਾਨੂੰ ਵੀ ਪਤਾ, ਅਸੀਂ ਵੀ ਜਾਣਦੇ। ਤੁਹਾਨੂੰ ਵੀਹ ਵਾਰੀ ਲਿਖ ਕੇ ਦੇ ਚੁੱਕੇ ਪੰਚਾਇਤ ਪਰ, ਤੁਸੀਂ ਉਹਨਾਂ ਬੰਦਿਆਂ ਤੇ ਤਾਂ ਕਾਰਵਾਈ ਨਹੀਂ ਕਰਦੇ। ਤੁਸੀਂ ਬੇਕਸੂਰ ਲੋਕਾਂ ਨੂੰ ਤੰਗ ਕਰ ਰਹੇ ਹੋ।
ਦੇਖੋ ਸਰਪੰਚ ਸਾਹਿਬ, ਸਾਨੂੰ ਇਹਦੇ ਬਾਰੇ ਸੂਹ ਮਿਲੀ ਹੈ, ਇਹ ਬੰਦਾ ਨਸ਼ੇ ਦਾ ਤਸਕਰ ਹੈ।
ਅੱਛਾ, ਤੇ ਜਿਸ ਬਾਰੇ ਪੰਚਾਇਤ ਨੇ ਇਤਲਾਹ ਦਿੱਤੀ ਹੈ, ਤੁਸੀਂ ਉਹਨੂੰ ਕਿਉਂ ਨਹੀਂ ਚੱਕਦੇ? ਉਹਨਾਂ ਨੂੰ ਫੜੋ, ਬੇਕਸੂਰ ਲੋਕਾਂ ਨੂੰ ਤੰਗ ਕਰ ਰਹੇ ਆ।
ਤੁਸੀਂ ਸਾਨੂੰ ਸਾਡਾ ਕੰਮ ਕਰਨ ਦਿਓ, ਤਫਤੀਸ਼ ਚੱਲ ਰਹੀ ਹੈ। ਜੇ ਇਹ ਬੰਦਾ ਨਿਰਦੋਸ਼ ਹੋਇਆ ਤਾਂ ਇਹਨੂੰ ਛੱਡ ਦਿੱਤਾ ਜਾਊਗਾ। ਫਿਲਹਾਲ ਸਾਡੇ ਕੰਮ ਦੇ ਵਿੱਚ ਵਿਘਨ ਨਾ ਪਾਓ, ਸਾਨੂੰ ਆਪਣਾ ਕੰਮ ਕਰਨ ਦਿਓ।
ਠੀਕ ਹੈ, ਫਿਰ ਤੁਸੀਂ ਆਪਦਾ ਕੰਮ ਕਰੋ, ਪੰਚਾਇਤ ਆਪਦਾ ਕੰਮ ਕਰੇਗੀ। ਪਰ ਯਾਦ ਰਹੇ, ਨਿਰਦੋਸ਼ ਬੰਦੇ ਤੇ ਕਾਰਵਾਈ ਕੀਤੀ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਆਵੇ ਪਿਆ
ਓਏ ਆ ਮਿਲ ਗਿਆ, ਓਏ ਆ ਮਿਲ ਗਿਆ। ਲੈ ਵੀ ਦੋ ਹੋ ਗਏ, ਇਕੱਠੇ ਇਕੱਠੇ ਡਾਵਾਂਗੇ,
ਆ ਲੁੱਟ ਲਿਆ ਇੱਕ ਹੋ ਗਏ। ਆਇਆ ਘਰੇ ਆ ਕੇ ਝੁੰਨੇ ਹੁਣ ਆਪਾਂ ਦੋਵੇਂ। ਹਾਂ।
ਡਾਵਾਂਗੇ।
ਉਹ ਦੀਪ, ਤੂੰ ਇੱਥੇ ਹੀ ਕਰਦਾ?
ਬਾਪੂ ਆ ਗਿਆ ਤੇਰਾ।
ਹਲਿਆ ਇੰਨੀ ਗਰਮੀ ਹੈ, ਤੈਨੂੰ ਇੱਥੇ ਤ- ਇਹ ਆਮ ਜਵਾਕਾਂ ਦੇ ਨਾਲ ਖੇਡਣਾ ਤੈਨੂੰ ਸ਼ੋਭਾ ਦਿੰਦਾ?
ਹਾਂਜੀ ਪਾਪਾ ਜੀ।
ਚੱਲ ਘਰੇ। ਐਸਐਚਓ ਦਾ ਮੁੰਡਾ ਤੂੰ, ਆਮ ਜਵਾਕਾਂ ਦੇ ਨਾਲ ਖੇਡਣਾ ਤੈਨੂੰ ਸ਼ੋਭਾ ਦਿੰਦਾ? ਚੱਲ ਘਰੇ। ਅੱਗੇ ਤੋਂ ਤੈਨੂੰ ਦੇਖ ਲੈਣ, ਤੇਰੀਆਂ ਲੱਤਾਂ ਤੋੜ ਦੂੰ ਮੈਂ।
ਯਾਰ ਆਇਆ ਹੀ ਨਹੀਂ ਹਲੇ, ਬੜਾ ਟਾਈਮ ਲਾਤਾ ਯਾਰ ਇਹਨੇ।
ਇਹ ਨਾ ਕਦੇ ਟਾਈਮ ਨਾਲ ਆਇਆ, ਫੋਨ ਲਾ ਕੇ ਪੁੱਛਾਂ। ਹੈਲੋ।
ਹਾਂਜੀ।
ਹਾਂਜੀ ਜਨਾਬ, ਕਿੱਥੇ ਹੋ?
ਬਸ ਕਾਕੇ ਖੜ ਇੱਥੇ ਪੰਜ ਮਿੰਟ। ਕਿੱਥੇ ਜਿਆ ਤੂੰ?
ਮੈਂ ਤਾਂ ਉਸੇ ਜਗ੍ਹਾ ਤੇ ਖੜਾ, ਆਪਣੀ ਪੁਰਾਣੀ ਜਗ੍ਹਾ ਤੇ।
ਬਸ ਠੀਕ ਹੈ ਜੀ, ਆ ਗਿਆ ਪੰਜ ਮਿੰਟਾਂ 'ਚ।
ਆ ਜਾਓ, ਆ ਜਾਓ ਜੀ।
ਆ ਗਿਆ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਠੀਕ ਠਾਕ।
ਹੋਰ ਠੀਕ ਹੋ ਜੀ? ਆ ਲਓ ਜੀ ਆਪਦੀ ਅਮਾਨਤ।
ਪੂਰੀ ਆ?
ਪੂਰੀ ਆ ਜੀ, ਪੂਰੀ ਆ, ਦਸ ਲੱਖ।
ਦਸ ਲੱਖ ਹੀ? ਉਹ ਮੈਂ ਤੈਨੂੰ ਪੱਚੀ ਲੱਖ ਆਖਿਆ ਸੀ ਕਾਕਾ। ਕੇਸ ਬਹੁਤ ਗੁੰਝਲਦਾਰ ਹੈ। ਜਿਹੜੇ ਮੁੰਡੇ ਨੂੰ ਤੇਰੀ ਥਾਂ ਤੇ ਚੱਕਿਆ ਨਾ, ਉਹ ਮੁੰਡੇ ਦੀਆਂ ਸਾਰਾ ਪਿੰਡ ਗਵਾਹੀਆਂ ਦਿੰਦਾ। ਸਰਪੰਚ ਵੀ ਆਇਆ ਸੀ, ਪੰਚਾਇਤ ਵੀ ਆਈ ਸੀ ਪਿੰਡ ਦੀ।
ਉਹ ਕੋਈ ਗੱਲ ਨਹੀਂ ਜਨਾਬ, ਬਾਕੀ ਦਾ ਪੰਦਰਾਂ ਲੱਖ ਵੀ ਤੁਹਾਨੂੰ ਭੇਂਟ ਕਰ ਦਿਆਂਗੇ, ਪਰ ਸਾਡਾ ਨਾਂ ਨਹੀਂ ਆਉਣਾ ਚਾਹੀਦਾ।
ਉਹ ਤੂੰ ਫਿਕਰ ਨਾ ਕਰ, ਤੇਰਾ ਵਾਲ ਨਹੀਂ ਵਿੰਗਾ ਹੁੰਦਾ। ਹਲੇ ਮਾਹੌਲ ਗਰਮ ਹੈ, ਜਿੰਨੀ ਦੇਰ ਮਾਹੌਲ ਗਰਮ ਹੈ ਟਿਕ ਕੇ ਬਹਿ ਜਾ, ਫੇਰ ਜਿਵੇਂ ਮਰਜ਼ੀ ਖੇਡੀ ਜਾਈਂ।
ਠੀਕ ਆ ਜਨਾਬ, ਚਲੋ ਠੀਕ ਆ ਜੀ ਫਿਰ।
ਓਕੇ।
ਓਕੇ ਜੀ, ਧਿਆਨ ਰੱਖਿਓ।
ਕੱਲ ਬਈ ਉਹਨੇ ਬਹੁਤ ਕੁੱਟੇ ਓਏ।
ਕਿਹੜੇ ਨੇ ਓਏ?
ਉਹ ਜਿਹੜਾ ਜਿੰਦਾ ਨੀ।
ਹਾਂ, ਉਹ ਸੱਚ ਉਹਨੇ ਡੋਰ ਵੀ ਨਵੀਂ ਲਿਆਂਦੀ ਆ ਓਏ।
ਹਾਂ, ਜਿੰਦਰ ਉਹ ਲੱਡੇਗਾ।
ਕੱਚ ਦੀ ਡੋਰ ਲਿਆਂਦੀ ਆ। ਕਿਹੜਾ ਲੇਡੇ ਕਾ ਯਾਰ?
ਉਹ ਪਾਥੀ ਚੋਰ ਓਏ।
ਅੱਛਾ ਅੱਛਾ, ਉਹ ਤਾਂ ਬਹੁਤ ਵੱਡਾ ਚੋਰ ਆ।
ਹਾਂ, ਉੱਲਾ ਦੇ ਉੱਲਾ ਉੱਲਾ ਦੇ ਦੇ ਦੱਬ ਕੇ, ਚੜਦਾ ਨਹੀਂਗਾ।
ਇੱਕ ਹਵਾ ਕਿੱਧਰਲੀ ਆ ਯਾਰ? ਹਵਾ ਪਤਾ ਨਹੀਂ ਕਿੱਧਰਲੀ ਆ।
ਚੱਲ ਚੱਲ, ਖਿੱਚ ਕੇ ਉੱਲਾ ਦੇ ਦੇ। ਆ ਏ ਉਹ ਪਾਟ ਗਿਆ ਚੇ, ਟੇਪ ਲਿਆ ਏ, ਟੇਪ ਬਿਨਾਂ ਨਹੀਂ ਗੱਲ ਬਣਨੀ।
ਚੜ ਗਿਆ ਆ, ਠੀਕ ਹੈ। ਉਹ ਲੈ ਫੇਰ ਡਿੱਗ ਪਿਆ। ਲੈ ਟੇਪ ਬਿਨਾਂ ਗੱਲ ਨਹੀਂ ਪਾ ਦੇ ਭੁੱਲ ਗਿਆ।
ਟੇਪ ਨਹੀਂ ਲਿਆਇਆ? ਉਹ ਜਾ ਯਾਰ, ਮੈਂ ਤੈਨੂੰ ਫੋਨ ਕਰਕੇ ਕਿਹਾ ਵੀ ਸੀਗਾ ਟੇਪ ਲੈ ਆਈ। ਹੁਣ ਦੂਜਾ ਆ ਆਵੇ ਆਵੇ, ਆ ਕੱਢ, ਆ ਕੱਢ।
ਪੈਸੇ ਤਾਂ ਹੈ ਨਹੀਂ ਸੀ ਮੇਰੇ ਕੋਲ। ਆ ਆ ਲੈ ਲਾ।
ਹਾਂ, ਆ ਕੱਢ। ਇਹ ਲਾ ਅਲੇ ਬੰਨ ਬੰਨ ਆ ਡਨ।
ਆ ਬਣ ਗਿਆ। ਛੇਤੀ ਬਣ, ਉਹ ਵੱਢਣਾ ਆਪਾਂ ਹੁਣ ਜੇ ਕੋਈ ਉੱਡਦਾ ਹੋਇਆ ਤਾਂ।
ਹਾਂ, ਮੇਰਾ ਪਾਪਾ ਵੀ ਨਾ ਆਏ।
ਓਏ ਉਹ ਵੀ ਆ ਹੀ ਗਿਆ ਤੇਰਾ ਪਾਪਾ।
ਉਹ ਦੀਪ, ਤੈਨੂੰ ਮੈਂ ਕਿੰਨੇ ਵਾਰੀ ਆਖਿਆ ਵੀ ਤੂੰ ਨਹੀਂ ਇੱਥੇ ਖੇਡਣਾ ਇਹਨਾਂ ਨਾਲ, ਤੂੰ ਨਹੀਂ ਬਣਦਾ ਬੰਦੇ ਦਾ ਪੁੱਤ। ਤੈਨੂੰ ਕਿੰਨੇ ਵਾਰੀ ਆਖਿਆ ਵੀ ਤੂੰ ਐਸਐਚਓ ਦਾ ਮੁੰਡਾ ਹੈ, ਤੂੰ ਨਾ ਇਹ ਜਿਹੇ ਪਤੰਗਾਂ ਪਤੰਗਾਂ ਲੁੱਟ ਲੁੱਟਣ ਵਾਲੇ ਕੰਮ ਕਰਿਆ ਕਰ। ਇੰਨੀਆਂ ਪਤੰਗਾਂ ਲਿਆ ਕੇ ਦਿੱਤੀਆਂ, ਤੂੰ ਫੇਰ ਨਹੀਂ ਲੁੱਟਣੋਂ ਹਟਦਾ।
ਪਾਪਾ, ਜਿਹੜਾ ਸਵਾਦ ਲੁੱਟਣ ਤੇ ਆਉਂਦਾ ਉਹ ਪੈਸੇ ਲਾ ਕੇ ਨੀ ਨਾ ਆਉਂਦਾ।
ਦੋਸਤੋ, ਅੱਜ ਦੀ ਇਹ ਵੀਡੀਓ ਉਮੀਦ ਕਰਦਾ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਸੋ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰ ਦਿਆ ਕਰੋ, ਨਾਲ ਦੀ ਨਾਲ ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਤਾਂ ਕਿ ਸਾਡੀ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਸੋ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਇਸੇ ਤਰ੍ਹਾਂ ਦੀਆਂ ਵੀਡੀਓ ਹੋਰ ਦੇਖਣ ਦੇ ਲਈ Dhilwan Television ਦੇ ਨਾਲ ਜੁੜੇ ਰਹੋ ਤੇ ਤੁਹਾਡਾ ਵੀਡੀਓ ਦੇਖਣ ਲਈ ਇੱਕ ਵਾਰ ਤੋਂ ਫੇਰ ਬਹੁਤ ਬਹੁਤ ਧੰਨਵਾਦ।